ਪਾਣੀ ਵੀਰ ਜੀ ਆ ਵੇਖੋ, ਦਸ ਦਸ ਫੁੱਟ ਇੱਧਰ ਤੁਸੀਂ ਵਿਖਾ ਸਕਦੇ ਹੋ, ਦਸ ਦਸ ਫੁੱਟ ਪਾਣੀ ਘਰ ਦੇ ਵਿੱਚ ਹੋ ਗਿਆ।
ਅੱਛਾ, ਮਤਲਬ ਇਹ ਜਿਹੜੀ ਤੁਸੀਂ ਇਹ ਡਿਜ਼ਾਈਨਿੰਗ ਦੇਖ ਰਹੇ ਹੋ, ਇਹ ਕੋਈ ਡਿਜ਼ਾਈਨ ਨਹੀਂ ਬਣਿਆ ਹੋਇਆ। ਅਸਲ ਦੇ ਵਿੱਚ ਇਹ ਲਾਈਨ ਹੈ ਜਿਹੜੀ, ਇਹ ਪਾਣੀ ਦੇ ਨਿਸ਼ਾਨ ਹੈ। ਇੰਨਾ ਜਿਹੜਾ ਪਾਣੀ ਹੈ ਇਸ ਘਰ ਦੇ ਵਿੱਚ ਚੜ ਚੁੱਕਾ ਸੀ। ਬਾਈ ਜੀ, ਘਰ ਦੇ ਵਿੱਚ ਤੇੜਾਂ ਵਗੈਰਾ ਤੇ ਨਹੀਂ ਆਈਆਂ?
ਨਹੀਂ ਵੀਰੇ, ਆਹ ਥੱਲੇ ਦਾ ਜਿਹੜਾ ਫਰਸ਼ ਆ ਵੇਖੋ, ਤੁਸੀਂ ਵਿਖਾ ਸਕਦੇ, ਫਰਸ਼ ਸਾਰਾ ਬਹਿ ਗਿਆ ਥ- ਥੱਲੇ। ਬਾਕੀ ਉੱਤੇ ਵਾਲੇ ਮਕਾਨ ਨੂੰ ਤੇੜਾਂ ਆਈਆਂ ਉੱਤੇ ਉੱਤੇ ਤੇੜਾਂ ਗਈਆਂ।
ਉੱਤੇ ਤੇੜਾਂ ਆਈਆਂ? ਕੋਈ ਵੀ ਤੁਹਾਡੇ ਕੋਲੇ ਹੋਰ ਕਮਾਈ ਦਾ ਸਾਧਨ ਨਹੀਂ, ਤੁਹਾਡੀ ਜੋਬ ਹੈ?
ਹੋਰ ਵੀਰੇ ਸਾਡੇ ਮੇਰੀ ਜੌਬ ਤੋਂ ਸਵਾ ਕੋਈ ਮੇਰਾ ਸਾਧਨ ਨਹੀਂ ਆ। ਜੋ ਖੇਤੀਬਾੜੀ ਹੈਗੀ ਪਹਿਲਾਂ ਸਾਡੇ ਬਾਪੂ ਦੀ, ਉਹਨੇ ਵੀ ਅਜੇ ਤੱਕ ਦਿੱਤੀ ਕੋਈ ਨਹੀਂ, ਅੱਧਾ ਕਿੱਲਾ ਸਾਡੀ ਜ਼ਮੀਨ ਸੀ ਉਹ। ਬਾਕੀ ਸਾਡਾ ਜੋ ਸਾਡਾ ਵੀ ਬੱਚੇ ਪੜ੍ਹਨ ਦੇ ਆ, ਜੋ ਘਰ ਬਾਰ ਸਾਡੇ ਸਰਵਿਸ ਦੇ ਸਰਵਿਸ ਦੇ ਸਿਰ ਤੇ ਆ।
ਸਤਿ ਸ਼੍ਰੀ ਅਕਾਲ, Puadh web tv ਦੇਖ ਰਹੇ ਹੋ ਤੁਸੀਂ, ਮੈਂ dhanwant singh ghumaan। ਸੜਕ ਦੇ ਉੱਤੇ ਵਿਛੀ ਹੋਈ ਜਿਹੜੀ ਇਹ ਤੁਸੀਂ ਕਣਕ ਦੇਖ ਰਹੇ ਹੋ, ਇਹ ਕੋਈ ਸੁਕਾਉਣ ਵਾਸਤੇ ਜਾਂ ਫਿਰ ਕਿਸੇ ਪਸ਼ੂਆਂ ਨੂੰ ਪਾਉਣ ਵਾਸਤੇ ਨਹੀਂ ਰੱਖੀ ਹੋਈ, ਸਗੋਂ ਇਹ ਕਣਕ ਹੈ ਜਿਹੜੀ ਇਹ ਖਰਾਬ ਹੋਈ ਹੋਈ ਕਣਕ ਹੈ, ਜਿਹੜੀ ਹੜ੍ਹ ਦੇ ਪਾਣੀ ਦੇ ਨਾਲ ਖਰਾਬ ਹੋ ਚੁੱਕੀ ਹੈ। ਘਰਾਂ ਦੇ ਵਿੱਚ ਪਾਣੀ ਵੜਨ ਤੋਂ ਬਾਅਦ ਤਕਰੀਬਨ ਤਕਰੀਬਨ ਜੋ ਵੀ ਕੁਝ ਘਰ ਦੇ ਵਿੱਚ ਸਮਾਨ ਸੀ, ਸਾਰਾ ਹੀ ਬਰਬਾਦ ਹੋ ਚੁੱਕਿਆ ਹੈ। ਇਸ ਘਰ ਦੀ ਇਹ ਕਣਕ ਹੈ, ਇਸ ਘਰ ਵਾਲਿਆਂ ਦੀ, ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਜਾਣਨ ਦੀ ਕਿ ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਇਆ। ਤੁਸੀਂ ਬਾਈ ਹੋਰਾਂ ਦਾ ਘਰ ਦੇਖ ਸਕਦੇ ਹੋ। ਇੱਧਰ ਪਹਿਲਾਂ ਤੁਸੀਂ ਇਹ ਬਾਈ ਹੋਰਾਂ ਦੇ ਨਾਲ ਹੀ ਲੱਗਦਾ ਖੇਤ ਦੇਖੋ ਕਿ ਬਿਲਕੁਲ ਇੱਥੇ ਰੇਤਾ ਚੜ ਚੁੱਕਿਆ ਹੈ। ਉਹ ਰੇਤਾ ਜਿਸ ਨਾਲ ਅਸੀਂ ਘਰ ਬਣਾਉਂਦੇ ਹੁੰਦੇ ਹਾਂ, ਸੀਮੈਂਟ ਦੇ ਵਿੱਚ ਮਿਕਸ ਕਰਦੇ ਹੁੰਦੇ ਹਾਂ, ਹੁਣ ਉਸ ਰੇਤੇ ਨੇ ਫਸਲ ਨੂੰ ਬਿਲਕੁਲ ਨਹੀਂ ਹੋਣ ਦੇਣਾ, ਇੱਥੇ ਜ਼ਮੀਨ ਨੂੰ ਬੰਜਰ ਬਣਾ ਦੇਣਾ ਹੈ। ਇਸ ਕਰਕੇ ਜਿਹੜਾ ਬਾਹਰ ਨੁਕਸਾਨ ਹੋਇਆ ਹੋਇਆ, ਘਰ ਦੇ ਵਿੱਚ ਬਹੁਤ ਨੁਕਸਾਨ ਹੋ ਗਿਆ। ਬਾਈ ਹੋਰਾਂ ਨਾਲ ਗੱਲਬਾਤ ਕਰਾਂ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਅਸੀਂ ਦੇਖ ਰਹੇ ਹਾਂ ਇਸ ਘਰ ਦੇ ਬਾਹਰ ਤੁਸੀਂ ਕਣਕ ਸੁੱਕਣੀ ਪਾਈ ਹੋਈ ਹੈ, ਉਹ ਸੁੱਕਣ ਵਾਸਤੇ ਪਾਈ ਹੈ ਕਿ ਕਿਵੇਂ ਉਹ?
ਨਹੀਂ, ਖਰਾਬ ਹੋ ਗਈ ਜੀ। ਪੂਰਾ ਅੱਠ ਕੁਇੰਟਲ ਹੀ ਡਰਮ ਹੀ ਪੂਰਾ ਭਰਿਆ, ਡਰਮ ਵੀ ਟੁੱਟ ਗਿਆ, ਫ- ਆਪ ਹੀ ਫਟ ਗਿਆ ਡਰਮ ਨਾਲ ਹੀ, ਗੈਸ ਨਾਲ ਹੀ ਕਣਕ ਦੇ ਨਾਲ ਪੂਰਾ ਖਰਾਬ ਹੋ ਗਈ ਕਣਕ ਜਿਹੜੀ।
ਅੱਛਾ ਬਾਈ, ਪਾਣੀ ਕਿੰਨਾ ਕੁ ਆ ਗਿਆ ਸੀ, ਕਿੰਨੇ ਕੁ ਫੁੱਟ ਸੀ?
ਪਾਣੀ ਵੀਰ ਜੀ ਆ ਵੇਖੋ, ਦਸ ਦਸ ਫੁੱਟ ਇੱਧਰ ਤੁਸੀਂ ਵਿਖਾ ਸਕਦੇ ਹੋ, ਦਸ ਦਸ ਫੁੱਟ ਪਾਣੀ ਘਰ ਦੇ ਵਿੱਚ ਹੋ ਗਿਆ।
ਅੱਛਾ, ਮਤਲਬ ਇਹ ਜਿਹੜੀ ਤੁਸੀਂ ਇਹ ਡਿਜ਼ਾਈਨਿੰਗ ਦੇਖ ਰਹੇ ਹੋ, ਇਹ ਕੋਈ ਡਿਜ਼ਾਈਨ ਨਹੀਂ ਬਣਿਆ ਹੋਇਆ। ਅਸਲ ਦੇ ਵਿੱਚ ਇਹ ਲਾਈਨ ਹੈ ਜਿਹੜੀ, ਇਹ ਪਾਣੀ ਦੇ ਨਿਸ਼ਾਨ ਹੈ। ਇੰਨਾ ਜਿਹੜਾ ਪਾਣੀ ਹੈ ਇਸ ਘਰ ਦੇ ਵਿੱਚ ਚੜ ਚੁੱਕਾ ਸੀ, ਇੰਨਾ ਜ਼ਿਆਦਾ ਪਾਣੀ ਚੜ ਗਿਆ ਸੀ ਕਿ ਸਭ ਕੁਝ ਹੜਾ ਕੇ ਲੈ ਗਿਆ। ਬਾਈ ਜੀ, ਅਹ ਘਰ ਦੇ ਵਿੱਚ ਅਸੀਂ ਦੇਖ ਰਹੇ ਘਰ ਪੂਰਾ ਖਾਲੀ ਕੀਤਾ ਪਿਆ।
ਖਾਲੀ ਇਸ ਤਰ੍ਹਾਂ ਵੀਰੇ, ਜਿੰਨਾ ਵੀ ਜਿਹੜਾ ਹੈਗਾ ਸਮਾਨ ਆ, ਪੇਟੀ ਸੀ ਜਿਹੜਾ, ਬਾਕੀ ਬੈੱਡ ਸੀ, ਬੈੱਡ ਤੁਹਾਡੇ ਤੁਸੀਂ ਖੁਦ ਹੀ ਜਾਣਦੇ ਹੋ। ਬੈੱਡ ਦੇ ਵਿੱਚ ਜਿਹੜਾ ਜਿਹੜਾ ਸਮਾਨ ਰੱਖਿਆ ਸੀ ਆਪਾਂ, ਬੱਚਿਆਂ ਦੇ ਕੱਪੜੇ ਵਗੈਰਾ, ਜੋ ਆਪਣੇ ਕੱਪੜੇ, ਉਹ ਸਾਰੇ ਖਰਾਬ ਹੋ ਗਏ ਆ। ਕੱਪੜੇ ਤੁਹਾਡੇ ਤੁਸੀਂ ਵਿਖਾ ਸਕਦੇ ਸਾਰੇ, ਅਸੀਂ ਉਹ ਬਾਹਰ ਨਲਕੇ ਲੱਗੇ ਜਿੰਨੇ ਵੀ ਗਾਰ ਨਾਲ ਭਰ ਗਏ ਕੱਪੜੇ ਸਾਰੇ। ਆਪਣੇ ਸੌਣ ਲਈ, ਰਹਿਣ ਲਈ ਚਾਦਰ ਚੂਦਰ ਸਾਰੇ, ਕੰਬਲ ਵੇਖੋ ਤੁਹਾਡੇ ਸਾਹਮਣੇ ਆ, ਵੇਖੋ ਕਿੰਨੇ ਪਏ ਆ।
ਇਹ ਕੰਬਲ ਤੁਸੀਂ ਦੇਖ ਸਕਦੇ ਹੋ ਬਾਈ, ਇਹ ਉਹ ਕੰਬਲ ਨੇ ਜਿਨ੍ਹਾਂ ਨੂੰ ਅਸੀਂ ਬੜੇ ਸੰਭਾਲ ਦੇ ਨਾਲ ਬੈੱਡ ਦੇ ਵਿੱਚ, ਪੇਟੀ ਦੇ ਵਿੱਚ ਰੱਖਦੇ ਹੁੰਨੇ ਆ, ਪਰ ਇੱਥੇ ਇਹ ਗਾਰੇ ਦੇ ਨਾਲ ਲਿਬੜੇ ਪਏ ਨੇ।
ਰੇਤੇ ਦੇ ਨਾਲ ਲਿਬੜੇ ਪਏ ਨੇ। ਬਾਈ, ਇਹ ਗਾਰਾ ਕਿਵੇਂ ਹੋ ਗਿਆ ਸਾਰਾ ਘਰ ਦੇ ਵਿੱਚ?
ਇਹ ਵੀਰੇ ਗਾਰਾ ਜਦੋਂ ਦਰਿਆ ਆਇਆ, ਨ- ਪਾਣੀ ਆਇਆ ਤੇ ਪਾਣੀ ਦੇ ਨਾਲ ਹੀ ਗਾਰ ਬਹੁਤ ਰੁੜ ਕੇ ਆਈ। ਅਜੇ ਤੇ ਹੁਣੇ ਅਸੀਂ ਬੰਦੇ ਨਾਲ ਕੋਈ ਡਾਹ ਗਏ ਆਪਣੇ ਪਿੰਡ ਦੇ ਤੇ ਸਾਫ ਸਫਾਈ ਕਰਾਈ ਅਜੇ ਥੋੜੀ ਬਹੁਤੀ। ਅਜੇ ਫੇਰ ਵੀ ਤੁਸੀਂ ਵੇਖ ਸਕਦੇ ਗਾਰ ਬਹੁਤ ਅਜੇ ਵੀ ਕਮਰਿਆਂ ਦੇ ਵਿੱਚ ਗਾਰ ਆ।
ਬਾਈ ਜੀ, ਇਹ ਕਿੰਨੇ ਕੁ ਫੁੱਟ ਗਾਰਾ ਚੜ ਗਿਆ?
ਗਾਰ ਕਬੀਰ ਘੱਟੋ ਘੱਟ ਦੋ ਦੋ ਫੁੱਟ ਗਾਰ ਆ ਇੱਥੇ।
ਦੋ ਦੋ ਫੁੱਟ ਗਾਰਾ।
ਹਾਂ, ਵੇਖੋ ਗਾਰ ਆਈ ਸਾਰੇ ਦਰਵਾਜ਼ੇ ਦੇ ਗਾੜੀ ਸੁੱਟੀ ਜਾਣੇ ਆ ਬਾਲਟਿਆਂ ਨੂੰ।
ਬਾਈ, ਲਾਈਟ ਹੈਗੀ ਆ ਇੱਥੇ? ਲਾਈਟ ਦਾ ਪ੍ਰਬੰਧ?
ਨਹੀਂ, ਲਾਈਟ ਦਾ ਵੀਰ ਸਾਧਨ ਕੋਈ ਨਹੀਂ, ਸੱਤ ਦਿਨ ਹੋ ਗਿਆ ਬੱਤ- ਬਿਜਲੀ ਕੱਟੀ ਗਈ ਹੈ।
ਬਿਜਲੀ ਕੱਟੀ ਗਈ ਆ ਬਾਈ, ਪਾਣੀ ਤੇ ਲਾਈਟ ਦਾ ਪ੍ਰਬੰਧ ਕੋਈ ਨਹੀਂ, ਫਿਰ ਤੁਸੀਂ ਗਾਰਾ ਕੱਢਿਆ ਕਿਵੇਂ ਬਾਈ?
ਗਾਰਾ ਵੀਰੇ ਅਸੀਂ ਆ ਬਾਲਟੀਆਂ 'ਚ ਪਾ ਪਾ ਕੇ ਕਈਆਂ ਦੇ ਨਾਲ ਵੇਖੋ ਗਾਰਾ ਕੱਢਣ ਡਏ ਆਪਾਂ ਨਾਲ, ਤੇ ਜਿੱਥੇ ਪਾਣੀ ਆ ਰੋੜ ਪਿਆ ਨਾਲ ਉੱਥੋਂ ਬਾਲਟੀਆਂ ਭਰ ਭਰ ਕੇ ਪਾਣੀ ਨਾਲ ਮਾੜਾ ਮਾੜਾ ਸਾਫ਼ ਕਰਨ ਡੇ ਕਿ ਰਾਤੀ ਵੀ ਅਸੀਂ ਆਪਣਾ ਪੌੜੀ ਸੀੜ੍ਹੀ ਚੜ੍ਹਨੇ ਤੇ ਪਾਣੀ ਪੈਰ ਸਲਿੱਪ ਕਰ ਗਏ, ਇਸ ਕਰਕੇ ਸਾਨੂੰ ਚੋਟ ਲੱਗੀ ਆ ਉਹਨਾਂ ਘਰਦਿਆਂ ਨੂੰ। ਬਾਕੀ ਬਹੁਤ ਵਧੀਆ ਬਾਬੇ ਦੀ ਵੀ ਮਿਹਰ ਆ ਵੀ ਚੱਲ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਆ। ਬਾਕੀ ਨ- ਜਿਹੜਾ ਆਪਣਾ ਨ- ਸਮਾਨ ਹੈ ਇਹਦਾ ਨੁਕਸਾਨ ਬਹੁਤ ਹੈ, ਵੇਖੋ ਤੁਸੀਂ ਵੇਖ ਵਿਖਾ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਇਹ ਇਹ ਘਰ ਦੇ ਵਿੱਚ ਤਕਰੀਬਨ ਤਕਰੀਬਨ ਅੱਠ ਅੱਠ ਫੁੱਟ ਪਾਣੀ ਚੜਿਆ ਹੈ ਤੇ ਕਮਰਿਆਂ ਦੇ ਅੰਦਰ ਬਿਲਕੁਲ ਹੀ ਕਹਿ ਲਈਏ ਕਿ ਤਹਿਸ ਨਹਿਸ ਕਰ ਦਿੱਤਾ ਸਭ ਕੁਝ ਜੋ ਵੀ ਸਾਮਾਨ ਸੀ। ਬਾਈ ਜੀ, ਘਰ ਦੇ ਵਿੱਚ ਤੇੜਾਂ ਵਗੈਰਾ ਤੇ ਨਹੀਂ ਆਈਆਂ?
ਨਹੀਂ ਵੀਰੇ, ਆਹ ਥੱਲੇ ਦਾ ਜਿਹੜਾ ਫਰਸ਼ ਆ ਵੇਖ ਤੇ ਵਿਖਾ ਸਕਦੇ, ਫਰਸ਼ ਸਾਰਾ ਬਹਿ ਗਿਆ ਥ- ਥੱਲੇ। ਬਾਕੀ ਉੱਤੇ ਵਾਲੇ ਮਕਾਨ ਨੂੰ ਤੇੜਾਂ ਆਈਆਂ ਉੱਤੇ ਉੱਤੇ ਤੇ ਤੇੜਾਂ ਗਈਆਂ ਗਈਆਂ ਉੱਤੇ।
ਉੱਤੇ ਤੇੜਾਂ ਆਈਆਂ। ਅਸੀਂ ਉੱਪਰ ਜਾ ਕੇ ਦੇਖਣ ਦੀ ਕੋਸ਼ਿਸ਼ ਕਰਾਂਗੇ ਬਾਈ ਹੋਰਾਂ ਦੇ ਨਾਲ। ਬਾਈ ਚਲੋ ਉੱਪਰ ਦੇਖਦੇ ਹਾਂ ਕਿ ਅਸਲ ਦੇ ਵਿੱਚ ਜਦੋਂ ਹੜ੍ਹ ਆਉਂਦਾ ਹੈ, ਜਦੋਂ ਭੁਚਾਲ ਆਉਂਦਾ ਹੈ, ਤਾਂ ਉਹ ਸਭ ਕੁਝ ਆਪਣੇ ਨਾਲ ਬਹਾ ਕੇ ਲੈ ਜਾਂਦਾ। ਹੜ੍ਹ ਆਉਂਦਾ ਹੈ, ਬਹਾ ਲੈਂਦਾ ਤੇ ਪ- ਭੁਚਾਲ ਉੱਥੇ ਹੀ ਚਕਨਾਚੂਰ ਕਰ ਦਿੰਦਾ, ਤੋੜ ਦਿੰਦਾ ਹੈ। ਤਾਂ ਬੜੇ ਬੁਰੇ ਹਾਲਾਤ ਨੇ ਘਰਾਂ ਦੇ ਇਸ ਇਲਾਕੇ ਦੇ ਵਿੱਚ ਬਣੇ ਹੋਏ ਨੇ। ਸੋ ਕੁਝ ਸਮਾਨ ਬਾਈ ਹੋਰੀ ਕਹਿੰਦੇ ਵੀ ਇੱਥੇ ਸੰਭਾਲ ਕੇ ਜਿਹੜਾ ਰੱਖਿਆ ਗਿਆ ਹੈ, ਥੱਲੇ ਸਭ ਕੁਝ ਬਰਬਾਦ ਕਰ ਦਿੱਤਾ ਗਿਆ ਹੈ।
ਹਾਂਜੀ,
ਤਾਂ ਭੈਣ ਜੀ, ਜਿਵੇਂ ਇਹ ਸਮਾਨ ਜਿੰਨਾ ਕੁ ਸਾਂਭਿਆ ਗਿਆ ਤੁਹਾਡੇ ਤੋਂ ਸਾਂਭਿਆ ਗਿਆ, ਬਾਕੀ ਸਮਾਨ?
ਹਾਂਜੀ ਵੀਰ ਜੀ, ਇਹ ਥੋੜਾ ਜਿਹਾ ਮੈਂ ਉਸ ਦਿਨ ਜਿੱਦਣ ਗਏ ਆ ਨਾ ਪਾਣੀ ਆਇਆ, ਥੋੜਾ ਜਿਹਾ ਮੈਂ ਉੱਪਰ ਛੱਡ ਗਈ ਹਾਂ ਤੇ ਪਹਿਲਾਂ ਹੀ ਥੋੜਾ ਜਿਹਾ ਉੱਪਰ ਹੀ, ਬਾਕੀ ਸਾਡੇ ਆ ਘਰ ਦੀਆਂ ਤੁਸੀਂ ਕੰਧਾਂ ਵੇਸ ਸਾਰਾ ਪੋਰਸ਼ਨ ਪਾਟ ਗਿਆ।
ਹੂੰ ਹਾਂ ਜਿਵੇਂ ਆਹ ਤੇੜਾਂ ਦਿਖਾਈ ਦੇ ਰਹੀਆਂ ਨੇ, ਇਹ ਸਾਰੀਆਂ ਮੀਂਹ ਤੋਂ ਇਹ ਤੋਂ ਹੜ੍ਹ ਤੋਂ ਬਾਅਦ ਆਈਆਂ, ਹੁਣ ਆਈਆਂ ਨੇ ਤੇੜਾਂ।
ਹਾਂਜੀ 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 ਅੱਜ ਹੀ ਹੋਣੀ। ਹਾਂਜੀ, ਹੋਣੀ ਆਈਆਂ। ਨਵਾਂ ਘਰ ਤਿਆਰ ਕੀਤਾ ਸੀ ਆਪਾਂ ਦੇ।
ਕਿੰਨਾ ਟਾਈਮ ਹੋਇਆ ਸੀ ਘਰ ਪਾਇਆ ਨੂੰ?
ਇਹਨੂੰ ਹੋ ਹੀ ਗਏ ਜੇ ਛੇ ਸੱਤ ਸਾਲ।
ਛੇ ਸੱਤ ਸਾਲ ਹੋਏ ਸੀ।
ਹਾਂਜੀ ਹਾਂਜੀ।
ਤੇ ਬਾਈ ਹੁਰੀ ਕਿੱਥੇ ਸੀ ਜਦੋਂ ਪਾਣੀ ਆਇਆ, ਤੁਸੀਂ ਕਿੱਥੇ ਸੀ?
ਇਹਨਾਂ ਦੀ ਤੇ ਡਿਊਟੀ ਹੈਗੀ ਛੱਤੀਸਗੜ੍ਹ। ਹਾਂਜੀ, ਇਹ ਸੀ ਆਰ ਪੀ ਐਫ ਚ ਏ ਐਸ ਆਈ ਨੇ।
ਅੱਛਾ, ਬਾਈ ਜੌਬ ਕਰਦੇ ਨੇ? ਅੱਛਾ, ਸੀ ਆਰ ਪੀ ਐਫ 'ਚ ਜੌਬ ਕਰਦੇ ਨੇ।
ਹਾਂਜੀ ਹਾਂਜੀ।
ਤੇ ਤੁਸੀਂ ਘਰੇ ਸੀ ਜੇ ਬੱਚੇ ਘਰੇ ਸੀ?
ਮੈਂ ਤੇ ਦੋ ਬੱਚੇ ਹੀ ਘਰ ਮੇਰੇ।
ਤੁਹਾਨੂੰ ਕਿੰਨੇ ਕੁ ਵਜੇ ਕਦੋਂ ਪਤਾ ਲੱਗਦਾ ਪਾਣੀ ਦਾ?
ਇਹ ਵੀਰ ਜੀ ਜਿਸ ਤਰ੍ਹਾਂ ਅਲਰਟ ਤੇ ਕੀਤਾ ਗਿਆ ਸੀ ਪਹਿਲਾਂ ਹੀ, ਤੇ ਫਿਰ ਮਤਲਬ ਐਮਰਜੈਂਸੀ ਜਿਸ ਤਰ੍ਹਾਂ ਇਹ ਇੱਕਦਮ ਪਾਣੀ ਆ ਗਿਆ ਛੇ ਵਜੇ ਸਵੇਰੇ।
ਹੂੰ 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 ਨਾਲ ਦੀ ਨਾਲ ਪਾਣੀ ਆ ਗਿਆ।
ਅਜੇ ਅਸੀਂ ਉੱਠੇ ਹੀ ਹਾਂ ਤੇ ਪਾਣੀ ਆ ਗਿਆ ਉਸੇ ਟਾਈਮ ਹੀ। ਹਾਂਜੀ, ਨਾਲ ਦੇ ਨਾਲ ਕੁਛ ਵੀ ਨਹੀਂ ਸੰਭਾਲਿਆ ਗਿਆ, ਜੋ ਉੱਪਰ ਪਹਿਲਾਂ ਹੀ ਪਿਆ ਸੀ ਅਸੀਂ ਯੂਜ਼ ਕਰਦੇ ਹਾਂ ਉਹੀ, ਬਸ ਥੱਲੇ ਕੋਈ ਸਮਾਨ ਨਹੀਂ ਸੰਭਾਲਿਆ ਗਿਆ ਮੇਰੇ ਕੋਲ, ਕਿਉਂਕਿ ਮੈਂ ਇਕੱਲੀ ਨੇ ਕੀ ਕਰ ਲੈਣਾ ਸੀ, ਬੱਚੇ ਹੀ ਦੋ ਨਾਲ।
ਹੂੰ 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 ਤੁਸੀਂ ਫਿਰ ਜਦੋਂ ਪਾਣੀ ਦਾ ਪਤਾ ਲੱਗਦਾ, ਤੁਸੀਂ ਫਿਰ ਇੱਥੋਂ ਲੈ ਨਿਕਲ ਜਾਂਦੇ ਹੋ?
ਹਾਂਜੀ, ਅਸੀਂ ਘਰ ਤੋਂ ਬਾਹਰ, ਮੈਂ ਤੇ ਦਰਵਾਜ਼ੇ ਗੇਟ ਸਭ ਕੁਛ ਕੁਛ ਨਹੀਂ ਬੰਦ ਕੀਤਾ, ਐਦਾਂ ਹੀ ਮੈਂ ਖੁੱਲੇ ਛੱਡ ਕੇ ਚਲ ਗਈ।
ਹੂੰ
ਬਾਹਰ ਜਿਹੜਾ ਸਮਾਨ ਪਿਆ ਰੁੜ ਰੁੜ ਗਿਆ, ਅੰਦਰ ਵੀ ਮੰਜੀਆਂ ਮੁੰਜੀਆਂ ਸੀ ਜਿਸ ਤਰ੍ਹਾਂ ਘਰਾਂ 'ਚ ਜਿਹੜੀਆਂ ਹੁੰਦੀਆਂ,
ਵੇਖੀ ਬੱਤਿਆ।
ਹੂੰ
ਉਹ ਸਭ ਰੁੜ ਰੁੜ ਗਈਆਂ। ਬਰਤਨ ਬੁਰਤਨ ਸੀ ਵੱਡੇ ਵੱਡੇ ਬਾਹਰ, ਪਤੀਲੇ ਵਗੈਰਾ ਸਭ।
ਤੁਸੀਂ ਜਦੋਂ ਇੱਥੇ ਥੱਲੇ ਪਾਣੀ ਆਉਂਦਾ ਤਾਂ ਉਦੋਂ ਫਿਰ ਬੱਚਿਆਂ ਨੂੰ ਨਾਲ ਲੈ ਕੇ ਚਲੇ ਜਾਂਦੇ ਹੋ, ਕੀ ਕੁਛ ਜਿਹੜਾ ਜ਼ਰੂਰੀ ਸਮਾਨ ਥੱਲੇ ਰਹਿ ਜਾਂਦਾ ਤੁਹਾਡਾ?
ਹਾਂਜੀ ਹਾਂਜੀ। ਕੁਛ ਨਹੀਂ ਵੀਰ ਜੀ, ਮੈਂ ਜਿਸ ਤਰ੍ਹਾਂ ਮੇਰਾ ਮਤਲਬ ਹੱਥ ਦਾ ਗੋਲਡ ਹੀ ਉਹ ਹੀ ਮੇਰੇ ਘਰੇ, ਫਿਰ ਮੇਰੇ ਪੈਸੇ ਪੂਸੇ ਮੈਂ ਕੁਛ ਨਹੀਂ ਲੈ ਕੇ ਜਾ ਸਕੀ ਨਾਲ, ਸਾਰਾ ਕੁਛ ਇੱਥੇ ਰਹਿ ਗਿਆ।
ਹੂੰ ਹੂੰ ਸਾਰਾ ਕੁਝ ਪਾਣੀ 'ਚ ਰੁੜ ਗਿਆ, ਵਾਸ਼ਿੰਗ ਮਸ਼ੀਨ, ਫਰਿੱਜ ਵਗੈਰਾ ਸਾਰਾ।
ਹਾਂਜੀ, ਕਿਉਂਕਿ ਜ਼ਿਆਦਾ ਆਪਾਂ ਰਹਿੰਦੇ ਨੀਚੇ ਆ ਤੇ ਉੱਪਰ ਕਦੀ ਇੰਨਾ ਰਹੇ ਵੀ ਨਹੀਂ ਆ।
ਹੂੰ
ਵਾਸ਼ਿੰਗ ਮਸ਼ੀਨ ਤੇ ਬਾ ਉਹ ਬੇਕਾਰ ਹੋ ਗਿਆ ਸਮਾਨ ਸਾਰਾ, ਇਨਵਰਟਰ ਹੀ, ਵਾਸ਼ਿੰਗ ਮਸ਼ੀਨ ਹੀ, ਬੈੱਡ ਹੀ ਮੇਰੇ ਦੋ, ਇਹ ਉਹ ਅੰਦਰ ਵਾਲਾ ਜਿਹੜਾ ਬੈੱਡ ਉਹ ਤੀਹ ਹਜ਼ਾਰ ਦਾ ਸੀ, ਬਾਹਰਲਾ ਤਾਂ ਚਲੋ ਥੋੜ੍ਹਾ ਸਸਤਾ ਸੀ।
ਹੂੰ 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 ਸਾਰਾ ਕੁਝ ਬਰਬਾਦ ਹੋ ਗਿਆ।
ਸਭ ਕੁਛ ਮੇਰੇ ਪੰਜ ਪੰਜ ਹਜ਼ਾਰ ਦੇ ਕੰਬਲ ਵੀਰ ਜੀ, ਮੈਂ ਬੜੇ ਸ਼ੌਂਕ ਨਾਲ ਘਰ ਬਣਾਇਆ ਸੀ।
ਹੂੰ
ਕੁਛ ਵੀ ਨਹੀਂ ਬੱਚਿਆਂ ਦੇ, ਬੇਟੇ ਨੇ ਬਾਹਰ ਜਾਣਾ ਸੀ, ਉਹਦੀਆਂ ਜੈਕਟਾਂ ਵਗੈਰਾ ਲੈ ਕੇ ਰੱਖਿਆ ਸੀ, ਸਾਰਾ ਸਮਾਨ ਮੈਂ ਬੈੱਡ ਵਿੱਚ ਵੇਖ ਸਕਦੇ ਜੇ ਤੁਸੀਂ ਨੀਚੇ ਜਾ ਕੇ।
ਹੂੰ ਤੇ ਬਾਈ ਹੋਰਾਂ ਨੇ ਮਤਲਬ ਸਾਰੀ ਉਮਰ ਦੀ ਜਿਹੜੀ ਜਮ੍ਹਾਂ ਪੂੰਜੀ ਹੈ ਉਹ ਇਹਦੇ ਤੇ।
ਸਾਰੀ ਵਿੱਚ ਸਾਡੇ ਕੋਈ ਜ਼ਮੀਨ ਨਹੀਂ ਹੈਗੀ ਵੀ ਤੁਸੀਂ ਕਿਤੋਂ ਵੀ ਪਿੰਡੋਂ ਪੁੱਛ ਸਕਦੇ ਜੇ।
ਹੂੰ ਹੂੰ
ਮਤਲਬ ਸਾਡੇ ਮੇਰੇ ਜਿਹੜੇ ਫਾਦਰ ਇਨ ਲਾ, ਉਹਨਾਂ ਕੁਛ ਨਹੀਂ ਸਾਨੂੰ ਦਿੱਤਾ।
ਹੂੰ
ਤੇ ਬਾਕੀ ਇਹ ਸਰਵਿਸ ਦੇ ਸਿਰ ਤੋਂ ਅਸੀਂ ਘਰ ਬਣਾਇਆ, ਸਾਰੇ ਪਿੰਡ ਨੂੰ ਪਤਾ ਵੀ ਬੜਾ ਸਟਰਗਲ ਕੀਤਾ ਇਹਨਾਂ।
ਹੂੰ ਤੇ ਜਦੋਂ ਬੜੇ ਔਖੇ ਸੌਖੇ ਹੋ ਕੇ ਤੁਸੀਂ ਇਹ ਘਰ ਬਣਾਇਆ ਸੀ ਤੇ
ਹਾਂਜੀ, ਲੋਨ ਵਗੈਰਾ ਲੈ ਕੇ ਅਸੀਂ ਘਰ ਬਣਾਇਆ, ਅੱਜ ਵੀ ਸਾਡਾ ਲੋਨ ਚੱਲਦਾ ਪਿਆ ਹੈ।
ਅੱਛਾ,
ਹਾਂ, ਲੋਨ ਲੈ ਕੇ ਅਸੀਂ ਘਰ ਬਣਾਇਆ।
ਤੇ ਬਾਈ ਹੋਰਾਂ ਨੂੰ ਕਿੰਨਾ ਟਾਈਮ ਹੋ ਗਿਆ ਸਰਵਿਸ ਕਰਦਿਆਂ ਨੂੰ?
ਇਹਨਾਂ ਦੇ ਵਿੱਚ ਚੌਵੀ ਸਾਲ ਹੋ ਗਏ ਕੰਪਲੀਟ।
ਚੌਵੀ ਸਾਲਾਂ ਦੀ ਕਮਾਈ ਜਿਹੜੀ ਬਾਈ ਹੋਰਾਂ ਨੇ ਇਸ ਘਰ ਦੇ ਉੱਤੇ ਲਗਾਈ ਸੀ, ਪਰ ਅ, ਕਹਿੰਦੇ ਨੇ ਕਿ ਦਸਾਂ ਮਿੰਟਾਂ ਦੇ ਵਿੱਚ ਸਾਰਾ ਕੁਝ ਤਹਿਸ ਨਹਿਸ ਹੋ ਗਿਆ।
ਹਾਂਜੀ, ਮਤਲਬ ਛੇ ਸੱਤ ਸਾਲ ਸਰਵਿਸ ਰਹਿ ਗਈ ਆ। ਬੱਚੇ ਸਾਡੇ ਦੋਨੋਂ ਜਵਾਨ ਆ। ਹਾਂ, ਅੱਧੇ ਘੰਟੇ ਦੇ ਵਿੱਚ ਵਿੱਚ ਸਭ ਕੁਝ ਬਰਬਾਦ ਹੋ ਗਿਆ। ਸੈਵਨ ਡੇਜ਼ ਪਾਣੀ ਅੰਦਰ ਰਿਹਾ, ਸਟੇਬਲ ਰਿਹਾ ਪੂਰਾ।
ਸੱਤ ਦਿਨ ਪਾਣੀ ਅੰਦਰ।
ਹਾਂ, ਸਟੇਬਲ ਰਿਹਾ ਪੂਰਾ ਪਾਣੀ।
ਤੇ ਫਿਰ ਬੱਚਿਆਂ ਦੇ ਜਿਹੜੇ ਡਾਕੂਮੈਂਟ ਵਗੈਰਾ ਸੀ,
ਉਹ ਸਾਰੇ ਵਿੱਚ ਹੀ ਚਲ ਗਏ ਨਾਲ ਹੀ, ਕੁਛ ਪਤਾ ਨਹੀਂ ਲੱਗਾ।
ਸਾਰੇ ਡਾਕੂਮੈਂਟ?
ਹਾਂ, ਬੇਟੇ ਦੇ ਤਾਂ ਆਲਰੇਡੀ ਜਮ੍ਹਾਂ ਸੀ, ਬੇਟੀ ਦੇ ਮੇਰੇ ਹੀ ਸਰਟੀਫਿਕੇਟ ਤੇ ਇਹਨਾਂ ਦੇ ਵੀ ਜਮ੍ਹਾਂ ਹੀ ਹੁੰਦੇ ਆ, ਸਰਵਿਸ ਦੇ ਅਕੋਰਡਿੰਗ ਉੱਥੇ ਹੁੰਦੇ ਆ।
ਹੂੰ ਹੂੰ ਹੂੰ
ਔਰ ਮੇਰੇ ਤੇ ਬੇਟੀ ਦੇ ਹੀ ਉਹ ਸਾਡੇ ਸਾਰੇ ਚਲ ਗਏ। ਬੇਟੇ ਦੇ ਤੇ ਚਲੋ ਉਹਦਾ ਨਾ ਬਾਹਰ ਦਾ ਜਾਣਾ ਸੀ ਉਹਨੇ ਤੇ ਉਹਦੇ ਪਏ।
ਹੂੰ ਤੇ ਅਹ, ਮਤਲਬ ਬੱਚਿਆਂ ਦੇ ਜਿਹੜੇ ਸਰਟੀਫਿਕੇਟ ਵਗੈਰਾ ਸੀ ਤੇ ਗੋਲਡ ਵਗੈਰਾ ਸੀ, ਸਭ ਕੁਝ ਰੁੜ ਗਿਆ।
ਹਾਂਜੀ, ਕੁਛ ਨਹੀਂ ਮੈਨੂੰ ਵੀਰ ਜੀ ਲੱਭਾ, ਮੇਰਾ ਨੀਚੇ ਪਰਸ ਪਿਆ ਸੀ, ਮੈਂ ਪੈਸੇ ਇੱਕ ਦੋ ਦਿਨ ਪਹਿਲਾਂ ਹੀ ਕਢਵਾ ਕੇ ਲਿਆਈ ਹਾਂ, ਘਰ ਵਿੱਚ ਜ਼ਰੂਰਤ ਸੀ।
ਹੂੰ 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 ਕੁਛ ਨਹੀਂ, ਸਭ ਕੁਝ ਬਰਬਾਦ ਹੋ ਗਿਆ।
ਕੁਛ ਨਹੀਂ ਮਿਲਿਆ ਸਾਨੂੰ। ਹਾਂਜੀ, ਹਾਂ, ਕੁਛ ਰੁੜ ਗਿਆ ਤੇ ਕੁਝ ਤੁਹਾਨੂੰ ਪਤਾ ਜਦੋਂ ਦਰਵਾਜ਼ੇ ਖੁੱਲੇ ਸੀ, ਪਤਾ ਨਹੀਂ ਹੁਣ ਕਿੱਦਾਂ ਗਿਆ ਤੇ ਕਿੱਦਾਂ ਨਹੀਂ,
ਹੂੰ
ਕੋਈ ਲੈ ਗਿਆ ਪਤਾ ਨਹੀਂ ਜਾਂ ਗੇਟ ਖੋਲੇ।
ਕੁਛ ਕੋਈ ਲੈ ਗਿਆ ਚਾਹੇ ਕਿੱਦਾਂ ਹੋ ਗਿਆ।
ਹੂੰ ਮਤਲਬ ਕਿ
ਕੁਛ ਮੰਨ ਲਓ ਕਿ ਅਸੀਂ ਤੇ ਚਾਰੇ ਪਾਸਿਓਂ ਲੁੱਟੇ ਗਏ ਆ।
ਮਤਲਬ ਕਿ ਤੁਹਾਨੂੰ ਅ, ਜਦੋਂ ਪਤਾ ਲੱਗਦਾ ਕਿ ਪਾਣੀ ਆ ਗਿਆ, ਤੁਸੀਂ ਇੱਥੋਂ ਸਿਰਫ ਭੱਜਣ ਦੀ, ਜਾਨ ਬਚਾਉਣ ਦੀ ਕੋਸ਼ਿਸ਼।
ਮੈਨੂੰ ਵੀਰ ਜੀ ਸੁੱਝਿਆ ਹੀ ਕੁਛ ਨਹੀਂ ਕਿ ਮੈਂ ਲੈ ਕੇ ਜਾਵਾਂ।
ਹੂੰ
ਅਸੀਂ ਤੇ ਜਲਦੀ ਜਲਦੀ ਦਰਵਾਜ਼ੇ, ਇਹ ਆਪ ਘਰ ਹੁੰਦੇ ਤੇ ਹੋਰ ਗੱਲ ਸੀ, ਸਾਨੂੰ ਕੋਈ ਸਮਝਾਉਣ ਵਾਲਾ ਨਹੀਂ, ਸਾਡਾ ਤੇ ਸਾਰੇ ਮਤਲਬ ਇੱਕੋ ਜਿਹੇ ਜਾਂ ਨਿਆਣਿਆਂ ਵਾਲਾ ਹਿਸਾਬ ਹੀ।
ਹੂੰ ਹੂੰ ਤੇ ਤੁਸੀਂ ਇੱਥੋਂ ਬੱਚਿਆਂ ਦੀ ਜਾਨ ਬਚਾ ਕੇ ਭੱਜਣ ਦੀ ਕੀਤੀ।
ਕੁਛ ਨਹੀਂ ਪਤਾ ਲੱਗਾ। ਹਾਂਜੀ, ਮੈਂ ਬੇਟੇ ਨੇ ਕਾਹਲੀ ਪਾਤੀ ਕਿ ਮੰਮਾ ਛੇਤੀ ਚੱਲ ਜੀਏ, ਪਾਣੀ ਆ ਜਾਣਾ, ਘਰ ਫੇਰ ਦੁਬਾਰਾ ਬਣ ਜਾਏਗਾ, ਅਸੀਂ ਛੇਤੀ ਨਿਕਲ ਜੀਏ।
ਹੂੰ ਤਾਂ ਬਹੁਤ ਵੱਡਾ ਕਹਿਰ ਬਾਈ ਹੋਰਾਂ ਦੇ ਘਰੇ ਹੋਇਆ, ਦੇਖੋ ਕਿ
ਫਿਰ ਅਸੀਂ ਜਲਦੀ ਜਲਦੀ ਨਿਕਲ ਗਏ। ਮਤਲਬ ਕਿ ਹੁਣ ਸਾਡੇ ਕੋਲ ਨੌਕਰੀ ਤੋਂ ਸਿਵਾ ਕੁਛ ਨਹੀਂ ਬਣਿਆ। ਘਰ ਤੁਸੀਂ ਵੇਖ ਲਓ, ਸਾਰਾ ਮੇਰਾ ਘਰ ਪਾਟ ਗਿਆ।
ਹੂੰ ਬਾਈ, ਅਹ ਜਦੋਂ ਪਾਣੀ ਆਉਂਦਾ ਬਾਈ ਜੀ, ਉਦੋਂ ਤੁਸੀਂ ਸਰਵਿਸ ਦੇ ਵਿੱਚ ਹੁੰਦੇ ਹੋ, ਉਦੋਂ ਤੁਸੀਂ ਨੌ- ਨੌਕਰੀ ਕਰਦੇ ਹੋ?
ਮੈਂ ਵੀਰ ਜੀ ਸਾਹਿਬ ਉਸ ਟਾਈਮ ਛੱਤੀਸਗੜ੍ਹ, ਹਾਂਜੀ, ਉਸ ਟਾਈਮ ਮੈਂ ਵੀਰੇ ਛੱਤੀਸਗੜ੍ਹ ਆ। ਇੱਥੋਂ ਮੈਨੂੰ ਪਿੰਡੋਂ ਖਬਰ ਫੈਲਦੀ ਹੈ ਵੀ ਉਹ ਨੈੱਟ 'ਤੇ ਹੀ ਆਊਗਾ, ਹੋਰ ਸਾਡਾ ਕਨੈਕਸ਼ਨ ਹੈ ਨਹੀਂ ਕੋਈ, ਤੇ ਪਤਾ ਲੱਗਦਾ ਵੀ ਤੁਹਾਡਾ ਪਿੰਡ ਪ- ਪੂਰਾ ਪਾਣੀ ਦਾ ਭਰਿਆ, ਤੇ ਉਹ ਬਾਅਦ ਚ ਪਤਾ ਲੱਗਾ ਵੀ ਸਾਡੇ ਮੇਰੇ ਖੁਦ ਮੇਰੇ ਘਰ 'ਚ ਵੀ ਪਾਣੀ ਆ ਰੱਖਿਆ।
ਤੇ ਬਾਈ ਜੀ, ਅਹ ਫਿਰ ਜਦੋਂ ਤੁਸੀਂ ਤੁਹਾਨੂੰ ਪਤਾ ਲੱਗਦਾ ਘਰ 'ਚ ਪਾਣੀ ਆ ਗਿਆ, ਤੁਸੀਂ ਕਿੰਨੇ ਸਮੇਂ ਬਾਅਦ ਪਹੁੰਚ ਜਾਂਦੇ ਹੋ?
ਮੈਂ ਸਰ ਤੇ ਤਿੰਨ ਚਾਰ ਦਿਨ ਬਾਅਦ ਪਹੁੰਚਿਆ ਛੱਤੀਸਗੜ੍ਹ, ਕਿਉਂਕਿ ਮੈਂ ਜੰਗਲ ਦੇ ਵਿੱਚ ਉੱਥੇ ਇੰਨੀ ਸਹੂਲਤ ਨਹੀਂ ਹੈ ਬਾਹਰ ਆਉਣ ਦੀ। ਉੱਥੋਂ ਗਾੜੀ ਮੁੜ ਕੇ ਦੋ ਵਾਰੀ ਪਹਿਲਾਂ ਕੈਂਪ 'ਚ ਆਉਣਾ ਪੈਂਦਾ, ਕੈਂਪ ਤੋਂ ਬਾਅਦ ਮੁੜ ਕੇ ਆਣ ਕੇ ਫਿਰ ਆਪਣੇ ਹੈੱਡਕੁਆਟਰ ਆਣ ਕੇ ਉੱਥੋਂ ਛੁੱਟੀ ਮਿਲਦੀ, ਫਿਰ ਉੱਥੋਂ ਨੂੰ ਨਾਈਟ ਦੂਜੀ ਸਿਵਲ ਬੱਸ 'ਤੇ ਆਉਣਾ ਪੈਂਦਾ, ਫਿਰ ਟ੍ਰੇਨ ਫੜਨੀ ਪੈਂਦੀ ਰਾਏਪੁਰ ਤੋਂ।
ਫਿਰ ਉੱਥੇ ਤੋਂ ਆਏ ਹੋ ਤੁਸੀਂ।
ਹਾਂਜੀ।
ਬਾਈ ਜੀ, ਅਹ ਜੇਕਰ ਅਹ, ਕਿ ਗੱਲ ਕਰੀਏ, ਜਿਵੇਂ ਉਹਨਾਂ ਨੇ ਦੱਸਿਆ ਕਿ ਕੋਈ ਵੀ ਤੁਹਾਡੇ ਕੋਲੇ ਹੋਰ ਕਮਾਈ ਦਾ ਸਾਧਨ ਨਹੀਂ, ਤੁਹਾਡੀ ਜੌਬ ਹੈ।
ਹੋਰ ਵੀਰੇ ਸਾਡੇ ਮੇਰੀ ਜੋਬ ਤਾਂ ਸਵਾ ਕੋਈ ਮੇਰਾ ਸਾਧਨ ਨਹੀਂ ਆ। ਜੋ ਖੇਤੀਬਾੜੀ ਹੈਗੀ ਪਹਿਲਾਂ ਸਾਡੇ ਬਾਪੂ ਦੀ, ਉਹਨੇ ਵੀ ਅਜੇ ਤੱਕ ਦਿੱਤੀ ਕੋਈ ਨਹੀਂ, ਅੱਧਾ ਕਿੱਲਾ ਸਾਡੀ ਜ਼ਮੀਨ ਸੀ ਉਹ। ਬਾਕੀ ਸਾਡਾ ਜੋ ਸਾਡਾ ਵੀ ਬੱਚੇ ਪੜ੍ਹਨ ਦੇ ਆ, ਜੋ ਘਰ ਬਾਰ ਸਾਡੇ ਸਰਵਿਸ ਦੇ ਸਰਵਿਸ ਦੇ ਸਿਰ 'ਤੇ ਆ, ਅਤੇ ਉਹ ਸਾਡੀ ਸਰਵਿਸ ਦੇ ਸਿਰ 'ਤੇ ਚੱਲਣ ਡਿਆ।
ਸਾਰੇ ਪਿੰਡ ਨੂੰ ਪਤਾ ਵੀਰ ਸਾਡੇ ਨਾਲ ਘਰਦਿਆਂ ਨੇ ਵੀ ਧੱਕਾ ਕੀਤਾ।
ਆਹ ਵੇਖੋ ਹੁਣ ਤੁਹਾਡੇ ਸਾਹਮਣੇ ਤੁਸੀਂ ਕੈਮਰਾ ਵਿਖਾ ਸਕਦੇ ਆ, ਘਰ ਨੂੰ ਵੀ ਤੇੜ ਪੈ ਗਈ ਜੇ, ਬਣਾਏ ਨੂੰ ਵੀ ਅੱਠ ਸੱਤ ਸਾਲ ਹੋ ਗਏ ਆ। ਤਾਜ਼ਾ ਘਰ ਬਣਾ ਕੇ ਤੇੜਾਂ ਪੈ ਗਈਆਂ ਸਾਰੀਆਂ ਪਾਣੀ ਦੇ ਨਾਲ।
ਤੇ ਬਾਈ ਜੀ, ਜੇਕਰ ਕੋਈ ਵਿਅਕਤੀ ਤੁਹਾਡੀ ਮਦਦ ਕਰਨਾ ਚਾਹੇ, ਕਿਉਂਕਿ ਅਸਲ 'ਚ ਪੰਜਾਬੀ ਬਹੁਤ ਅਣਖ ਵਾਲੇ ਨੇ, ਪੰਜਾਬੀਆਂ ਦੇ ਸੁਭਾਅ 'ਚ ਮੰਗਣਾ ਨਹੀਂ ਹੈਗਾ, ਪੰਜਾਬੀ ਕਦੇ ਵੀ ਭੁੱਖੇ ਰਹਿ ਜਾਂਦੇ ਨੇ ਪਰ ਮੰਗਦੇ ਨਹੀਂ, ਪਰ ਇਸ ਵੇਲੇ ਹਾਲਾਤ ਜਿਹੜੇ ਬਣੇ ਹੋਏ ਨੇ, ਸੱਚਮੁੱਚ ਇਸ ਜਿਹੜੇ ਮਾਝੇ ਏਰੀਏ ਦੇ ਲੋਕ ਨੇ, ਦੁਆਬੇ ਏਰੀਏ ਦੇ ਲੋਕ ਨੇ, ਉਹਨਾਂ ਨੂੰ ਮਦਦ ਦੀ ਲੋੜ ਹੈ, ਕਿਉਂਕਿ ਜਦੋਂ ਵੀ ਕੋਈ ਹੜ੍ਹ ਆਉਂਦਾ ਹੈ ਜਾਂ ਕੋਈ ਮੁਸੀਬਤ ਪੈਂਦੀ ਹੈ, ਉਦੋਂ ਪੰਜਾਬੀ ਇੱਕ ਦੂਜੇ ਦੇ ਨਾਲ ਖੜਦੇ ਨੇ। ਪੰਜਾਬ 'ਚ ਹੀ ਇਹ ਚੀਜ਼ ਮਿਲੂਗੀ। ਜਦੋਂ ਹਿਮਾਚਲ ਦੇ ਵਿੱਚ ਕੋਈ ਭੁਚਾਲ ਵਗੈਰਾ ਆਉਂਦਾ ਤਾਂ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਵੀਹ ਰੁਪਏ ਦੀ ਪਾਣੀ ਦੀ ਬੋਤਲ ਮਿਲਦੀ ਆ, ਉਹ ਦੋ ਸੌ ਦੀ ਕਰ ਦਿੰਦੇ ਨੇ, ਉਹ ਬਿਜ਼ਨਸ ਸੋਚਦੇ ਨੇ। ਪਰ ਪੰਜਾਬੀ ਜਦੋਂ ਵੀ ਕਿਸੇ ਪੰਜਾਬੀ ਭਰਾ ਦੇ ਉੱਤੇ ਮੁਸੀਬਤ ਪੈਂਦੀ ਹੈ, ਪੰਜਾਬੀ ਆਪਣੇ ਭਰਾ ਦੇ ਨਾਲ ਖੜਦੇ ਨੇ, ਮਦਦ ਕਰਦੇ ਹੁੰਦੇ ਨੇ। ਸੋ ਅਸੀਂ ਬੇਨਤੀ ਕਰਾਂਗੇ ਬਾਈ ਹੋਰਾਂ ਦੀ ਵੀ ਮਦਦ ਜ਼ਰੂਰ ਕੀਤੀ ਜਾਵੇ, ਤਾਂ ਕਿ ਬਾਈ ਹੋਰੀ ਘਰ ਦਾ ਸਮਾਨ ਘੱਟੋ ਘੱਟ ਜਿਹੜਾ ਕਹਿ ਲਈਏ ਕਿ ਭਾਂਡੇ ਤੱਕ ਬਾਈ ਹੋਰੀ ਕਹਿੰਦੇ ਵੀ ਇੱਥੋਂ ਰੁੜ ਕੇ ਜਾ ਚੁੱਕੇ ਨੇ। ਸਵੇਰ ਦੀ ਮੈਂ ਇਹਨਾਂ ਨਾਲ ਜਦੋਂ ਪਹਿਲਾਂ ਗੱਲਬਾਤ ਕੀਤੀ ਹੈ ਆਫ ਕੈਮਰਾ, ਇਹਨਾਂ ਨੇ ਦੱਸਿਆ ਕਿ ਸਵੇਰ ਦੀ ਸਿਰਫ ਚਾਹ ਪੀਤੀ ਹੋਈ ਹੈ, ਹਾਲੇ ਤੱਕ ਰੋਟੀ ਵੀ ਨਹੀਂ ਬਣਾ ਸਕੇ। ਕਿਉਂ? ਘਰੇ ਸਿਲੰਡਰ ਹੀ ਨਹੀਂ, ਸਿਲੰਡਰ ਨਹੀਂ ਤਾਂ ਅੱਗ ਕਿੱਥੋਂ ਮਚਾਉਣਗੇ? ਸੱਤ ਦਿਨ ਹੋ ਗਏ ਲਾਈਟ ਭੱਜਿਆਂ ਨੂੰ, ਹੋਰ ਕੋਈ ਸਾਧਨ ਨਹੀਂ, ਤਾਂ ਕਰੀਏ ਤਾਂ ਕਰੀਏ ਕੀ? ਸੋ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਬਾਈ, ਇੱਕ ਵਾਰੀ ਤੁਹਾਡਾ ਨਾ ਫੋਨ ਨੰਬਰ ਜ਼ਰੂਰ ਬੋਲ ਦਿਓ ਤਾਂ ਕਿ ਕੋਈ ਵੀਰ ਤੁਹਾਡੇ ਨਾਲ ਸੰਪਰਕ ਕਰ ਸਕੇ।
ਛਿਹੱਤਰ ਛਿਆਨਵੇਂ ਅਠੱਤੀ ਚੁਤਾਲੀ ਉਣਹੱਤਰ, ਛਿਹੱਤਰ ਛਿਆਨਵੇਂ ਅਠੱਤੀ ਚੁਤਾਲੀ ਉਣਹੱਤਰ।
ਦੁਬਾਰੇ ਫਿਰ ਬੋਲ ਦਿਓ। ਨਾਮ ਕੀ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਸਰ ਹਰਪਿੰਦਰ ਸਿੰਘ ਹੈ ਜੀ।
ਹਰਪਿੰਦਰ ਸਿੰਘ।
ਹਾਂਜੀ, ਪਿੰਡ ਘੋਨੇ ਵਾਲਾ ਜੀ।
ਪਿੰਡ ਕਿਹੜਾ ਇਹ? ਕੋਨੇ ਵਾਲਾ ਪਿੰਡ ਹਰਪਿੰਦਰ ਸਿੰਘ ਹੈ ਤੇ ਬਾਈ ਦਾ ਨਾਮ ਹੈ, ਤੇ ਬਾਈ ਹੋਰਾਂ ਨਾਲ ਸੰਪਰਕ ਜ਼ਰੂਰ ਕੀਤਾ ਜਾਵੇ।
ਹਾਂਜੀ।
ਮਦਦ ਯਾਰ ਜੇਕਰ ਕੋਈ ਐਨ ਆਰ ਆਈ ਵੀਰ ਜਾਂ ਕੋਈ ਵੀ ਸੰਸਥਾ ਕਿਸੇ ਤਰ੍ਹਾਂ ਦੀ ਵੀ ਮਦਦ ਬਾਈ ਹੋਰਾਂ ਦੀ ਕਰ ਸਕਦੀ ਹੈ, ਜ਼ਰੂਰ ਕੀਤੀ ਜਾਵੇ, ਕਿਉਂਕਿ ਇਸ ਟਾਈਮ ਜੋ ਹਾਲਾਤ ਨੇ ਉਹ ਸੱਚਮੁੱਚ ਇਹ ਨਹੀਂ ਕਿ ਇਹ ਮੰਗ ਰਹੇ ਨੇ ਜਾਂ ਇਹਨਾਂ ਨੂੰ ਮੰਗ ਮੰਗ ਵੀ ਨਹੀਂ ਸਕਦੇ, ਕਿਉਂਕਿ ਆਪਾਂ ਪੰਜਾਬੀ ਹੁੰਦੇ ਹਾਂ, ਆਪਣੇ ਸੁਭਾਅ 'ਚ ਉਹ ਚੀਜ਼ ਨਹੀਂ ਹੈ। ਪਰ ਇਸ ਵਕਤ ਹਾਲਾਤ ਨੇ ਜੋ ਉਹਨਾਂ ਨੇ ਮਜਬੂਰ ਕੀਤਾ ਹੋਇਆ ਕਿ ਸੱਚਮੁੱਚ ਇਹਨਾਂ ਨੂੰ ਮਦਦ ਦੀ ਲੋੜ ਹੈ ਤੇ ਮਦਦ ਹੈ ਜਿਹੜੀ ਉਹ ਕੀਤੀ ਜਾਵੇ। ਸੋ ਤੁਸੀਂ ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ ਕਿ ਜੇਕਰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਉਹਨਾਂ ਦਾ ਅਸਲ 'ਚ ਜ਼ਿੰਮੇਵਾਰ ਕੌਣ ਹੈ? ਸਰਕਾਰਾਂ ਬਹੁਤ ਛੇਤੀ ਕਹਿ ਦਿੰਦੀਆਂ ਨੇ ਕਿ ਅਸੀਂ ਹਾਲਾਤਾਂ ਨੂੰ ਸੰਭਾਲਣ ਦੇ ਲਈ ਕੋਸ਼ਿਸ਼ ਕਰ ਰਹੇ ਹਾਂ, ਪਰ ਉਸ ਤੋਂ ਪਹਿਲਾਂ ਕੋਸ਼ਿਸ਼ਾਂ ਕਿਉਂ ਨਹੀਂ ਕੀਤੀਆਂ ਜਾਂਦੀਆਂ? ਵੱਡਾ ਸਵਾਲੀਆ ਚਿੰਨ੍ਹ ਹੈ ਇਹ ਸਰਕਾਰਾਂ ਦੇ ਉੱਤੇ। ਤੋ ਸੋ ਤੁਸੀਂ ਇੰਟਰਵਿਊ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਜੁੜੇ ਰਹੋ Puadh web tv ਦੇ ਨਾਲ। ਸਤਿ ਸ਼੍ਰੀ ਅਕਾਲ।